ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਹੈ, ਕਾਇਮ ਆ ਜੀ? ਤਾਂ ਜਿਹੜੀ ਅੱਜ ਦੀ ਵੀਡੀਓ ਹੈ ਪਿੰਡ ਆਲੀਕਾ ਜੀ, ਤਾਂ ਜ਼ਿਲ੍ਹਾ ਸ਼ਾਇਦ ਬਰਨਾਲਾ ਪੈਂਦਾ ਆਲੀਕਾ ਨੂੰ, ਆਪਾਂ ਨੂੰ ਬਠਿੰਡੇ ਹੀ ਪੈਂਦਾ ਇਹਨੂੰ ਵੀ। ਆਹੋ, ਇਧਰੋਂ ਹੱਥ ਤੇ ਆ ਜਾਂਦਾ ਪਿੰਡ ਇਹ, ਹਨਾ? ਓਕੇ ਜੀ, ਹਾਂ, ਅੱਛਾ, ਆਪਣੇ ਜ਼ਿਲ੍ਹੇ ਦਾ ਇਹ ਲਾਸਟ ਪਿੰਡ ਆ ਜਾਂਦਾ, ਬਠਿੰਡੇ ਜ਼ਿਲ੍ਹੇ ਦਾ ਲਾਸਟ ਪਿੰਡ ਆ ਜਾਂਦਾ ਜੀ, ਤਪੇ ਦੇ ਬਿਲਕੁਲ ਨਜ਼ਦੀਕ, ਅੱਠ ਦਸ ਕਿਲੋਮੀਟਰ ਹੀ ਨਾਲ ਬਿਲਕੁਲ। ਤਾਂ ਆਪਣਾ ਫਰੈਂਡ ਹੈ ਫੋਜੀ veer, ਤਾਂ ਉਹਦੇ ਕੋਲੇ ਝੋਟੀ ਹੈ, ਤਾਂ ਬਹੁਤ ਚੰਗੀ, ਤੇ ਇਹਦੀ ਡਿਟੇਲ ਵੀ ਦੱਸਦੇ ਆ, ਚੰਗੀ ਰੱਖੀ ਤੁਹਾਨੂੰ ਪਤਾ। ਤੇ ਹੁਣ ਬਾਪੂ ਜੀ ਖੋਲ ਕੇ ਦਿਖਾਉਣਗੇ, ਬਾਹਰ ਆਉਣਗੀਆਂ, ਤੁਹਾਨੂੰ ਵਧੀਆ ਕਲੀਅਰ ਵੀਡੀਓ ਬਣਾਉਣੀ ਹੈ। ਕੱਲੀ ਝੋਟੀ ਥੋੜੀ ਜਿਹੀ ਆਉਂਦੀ ਨਹੀਂ ਕਿਉਂਕਿ ਬਜ਼ੁਰਗ ਹੈ, ਮੁੜ ਕੇ ਖਿੱਚਦੀ ਹੈ। ਤਾਂ ਜਿਹੜੀ ਡਿਟੇਲ ਆ ਨਾਲ ਨਾਲ ਤੁਹਾਨੂੰ ਡਿਟੇਲ ਦਾ ਅਸੀਂ ਸ਼ੇਅਰ ਕਰੀ ਜਾਂਦੇ, ਨਾਲ ਨਾਲ ਤੁਸੀਂ ਵੀਡੀਓ ਦੇ ਵਿੱਚ ਜਿਹੜੀ ਝੋਟੀ ਨੂੰ ਦੇਖਦੇ ਰਹੋ। ਤਾਂ ਚਲੋ ਜੀ, ਤੋਰੀਏ ਉੱਧਰ ਨੂੰ ਬਾਹਰ ਨੂੰ। ਤਾਂ ਵੀਡੀਓ ਤੇ ਆਲਮ ਰੱਖੀ ਪੂਰਾ ਧਿਆਨ। ਚੱਲ ਬਤੋਏ, ਚੱਲ ਬਈ। ਹਾਂਜੀ ਹਾਂ, ਬਸ ਆਈਂ ਕੱਢ ਲਓ ਜੀ। ਆ ਜਦੋਂ ਦੂਜੀਆਂ ਹੱਕ ਲਓ, ਉਹਦੇ ਨਾਲ ਹੀ ਚੱਲ ਵੜਨਗੀਆਂ। ਤਾਂ ਤੁਸੀਂ ਰੱਖੋ ਗੌਰ ਪੂਰੀ ਤੇ ਦੇਖ ਸਕਦੇ ਆ ਤੁਸੀਂ ਸਕੀਨ ਝੋਟੀ ਆ। ਤੇ ਇਹਨੂੰ ਇਹਦਾ ਕਰਕੇ ਆ ਜਿਹੜੀਆਂ ਝੋਟੀਆਂ, ਇਹ ਝੋਟੀ ਦਾ ਕਰਕੇ ਖੋਲਣੀਆਂ ਪਈਆਂ, ਤਾਂ ਕਿਉਂਕਿ ਐਂ ਆ ਕੱਲੀ ਜਿਹੜੀ ਜਾਂਦੀ ਨਹੀਂ ਸੀ। ਤਾਂ ਹਜੇ ਕੁਛ ਦਿਨ ਜਿਹੜੇ ਹੈਗੇ ਆ, ਪੰਜ ਚਾਰ ਦਿਨ ਇਹਦੇ ਬਾਕੀ ਆ ਹਜੇ। ਪਰਲੇ ਪਾਸੇ ਹੋ ਜਾ, ਕੱਟੀ ਦੇ ਵਿਚਾਲੇ ਆਊਗੀ। ਤਾਂ ਪੰਜ ਚਾਰ ਦਿਨ ਇਹਦੇ ਬਾਕੀ ਆ ਝੋਟੀ ਦੇ। ਜਿਹੜੀ ਇਹਦੀ ਡਿਟੇਲ ਹੈ, ਡਿਟੇਲ ਵੀ ਸਾਰੀ ਤੁਹਾਡੇ ਨਾਲ ਜਿਹੜੀ ਸਾਂਝੀ ਕਰਦੇ ਆ। ਡਿਟੇਲ ਹੈਗੀ ਆ, ਇਹ ਤਿੰਨ ਮਹੀਨਿਆਂ ਦੀ ਸੂਈ ਵੀ ਤੋਕੜ ਗੱਭਣ ਲਿਆਂਦੀ ਸੀਗੀ ਬਾਈ ਨੇ, ਫੋਜੀ ਨੇ ਜੀ। ਤੇਰਾਂ ਲੀਟਰ ਦੁੱਧ ਦਿੰਦੀ ਸੀਗੀ ਤੇ ਸਾਢੇ ਤਿੰਨ ਮਹੀਨਿਆਂ ਦੀ ਗੱਭਣ ਲਿਆਂਦੀ ਸੀਗੀ, ਤੇਰਾਂ ਕਿਲੋ ਦੁੱਧ ਸੀਗੀ ਪਹਿਲੇ ਸੂਏ ਦੀ। ਲਾਸਮੀ ਡੈਰੀ ਫਾਰਮ ਦੇ ਕੋਹੇਨੂਰ ਬੁੱਲ ਦਾ, ਬੁੱਲ ਤੋਂ ਗੱਭਣ ਹੈ ਜੀ, ਉਹਦਾ ਟੀਕਾ ਲੱਗਿਆ ਵਾ ਕੋਹੇਨੂਰ। ਪਿੰਡ ਆਲੀਕਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ, ਨਾਮ ਬਹਾਦਰ ਸਿੰਘ ਜੀ। ਤੇ ਮੋਬਾਈਲ ਨੰਬਰ ਹੈਗਾ ਇਹਨਾਂ ਦਾ ਚੁਰਾਸੀ ਦੋ ਸੌ ਬਹੱਤਰ ਜ਼ੀਰੋ ਛਪੰਜਾ ਤੀਹ। ਜਿਹੜਾ ਮੁੱਲ ਮੰਗਿਆ, ਮੁੱਲ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਜੀ ਇਹਦਾ ਮੁੱਲ ਹੈ। ਤਾਂ ਬਾਕੀ ਜਿਹੜੀ ਜਾਣਕਾਰੀ ਹੈ ਤੁਹਾਨੂੰ ਸਾਰੀ ਬਾਈ ਫੋਨ ਤੇ ਤੁਹਾਨੂੰ ਦੇ ਦੂਗਾ। ਤਾਂ ਕਿਉਂਕਿ ਉਧਰਲੇ ਪਾਸੇ ਜਾ ਕੇ ਆਲਮ ਹੁਣ ਉਧਰਲੇ ਪਾਸੋਂ ਬਾ ਘਰੇ ਆਉਂਦਾ, ਉਧਰਲੇ ਪਾਸੇ ਦੀ ਬਣਾ ਲਾ ਹੁਣ ਮੂਹਰ ਦੀ। ਬਸ ਹੌਲੀ ਹੌਲੀ ਆਈ ਜਾਂਦੇ ਮੂਹਰਲੇ ਪਾਸੇ ਦੀ, ਮਾੜਾ ਜਿਹਾ ਜਾਵੜਾ ਮਾੜਾ ਜਿਹਾ ਜਲਦੀ। ਤਾਂ ਨਾ ਨਾ ਕੋਈ ਨਾ, ਜਾਣਦੇ ਹੌਲੀ ਹੌਲੀ, ਤੂੰ ਦੂਰ ਰਹੀਂ ਮਾੜਾ ਜਿਹਾ ਬੜਾ, ਫਿਰ ਤੇਜ਼ੀ ਨਾਲ ਜਾਣਗੀਆਂ। ਤਾਂ ਕਿਉਂਕਿ ਬਜ਼ੁਰਗਾਂ ਤੋਂ ਲੋਟ ਨਹੀਂ ਆਉਂਦੀ ਸੀ, ਫਿਰ ਨਾਲ ਹੀ ਉਹ ਮੈਸਾਂ ਦੀ ਅੱਚ ਵੀ ਕਰਦੀ, ਬਾਹਰ ਨਿਕਲਦੀ ਨਹੀਂ ਬਰਾਂਡੇ ਤੋਂ, ਤਾਂ ਫਿਰ ਇਸ ਕਰਕੇ ਨਾਲ ਹੀ ਇਹ ਮੱਝਾਂ ਛੱਡਣੀਆਂ ਪਈਆਂ। ਤਾਂ ਹੁਣ ਇਹ ਅੰਦਰ ਬਰਾਂਡੇ ਜਾਣਗੀਆਂ ਤੇ ਗੌਰ ਰੱਖਿਓ ਤੁਸੀਂ ਅਡਰ ਦੀ ਵੀ। ਬਸ ਹੌਲੀ ਹੌਲੀ ਜਾਣਦੇ ਹੁਣ ਅੰਦਰ। ਤਾਂ ਤੁਸੀਂ ਅਡਰ ਤੋਂ ਲਾ ਕੇ ਥੱਲੇ ਤੋਂ ਮੂਹਰੋਂ ਆਉਣ ਤੋਂ ਲਾ ਕੇ ਤੁਸੀਂ ਦੇਖ ਸਕਦੇ ਆ। ਤਾਂ ਮਾੜੀ ਮਾੜੀ ਹੁਣ ਜੀ ਮੈਂ ਹਾਂ ਐ ਕਟਾਈ ਚੱਲੀ। ਤਾਂ ਬਹੁਤ ਸੋਹਣਾ ਤੁਸੀਂ ਦੇਖ ਸਕਦੇ ਆ ਅਡਰ, ਹੁਣ ਵੀ ਸੋਹਣੀ ਹੈ ਝੋਟੀ। ਤਾਂ ਵਧੀਆ ਦੁੱਧ ਸੀਗਾ ਜਦੋਂ ਲੈ ਕੇ ਆਇਆ ਸੀਗਾ। ਦੇਖੋ, ਤਿੰਨ ਮਹੀਨਿਆਂ ਦੀ ਗੱਭਣ, ਸੂਈ ਵੀ ਤੋਕੜਾ ਆਹ ਤਿੰਨ ਮਹੀਨਿਆਂ ਦੀ ਗੱਭਣ ਲਿਆਂਦੀ ਸੀ, ਸੂਈ ਵੀ ਤੇ ਤੋਕੜ ਗੱਭਣ ਸੀ। ਤਿੰਨ ਮਹੀਨਿਆਂ ਦੀ ਗੱਭਣ ਚੱਕ ਪਾਸ ਲਿਆਂਦੀ ਸੀ, ਤੇਰਾਂ ਕਿਲੋ ਦੁੱਧ ਸੀਗਾ ਜਮਾ ਜਦੋਂ ਘਰੋਂ ਲਿਆਂਦੀ ਸੀ, ਤੇ ਤੇਰਾਂ ਕਿਲੋ ਦੁੱਧ ਸੀਗਾ ਜੀ ਇਹਦਾ। ਤੀਹ ਤਰੀਕ ਨੂੰ ਦਿਨ ਪੂਰੇ ਹੋ ਗਏ ਨੇ, ਤੀਹ ਤਰੀਕ ਨੂੰ ਜਿਹੜੇ ਦਿਨ ਹੈ ਇਹਦੇ ਪੂਰੇ ਹੋ ਗਏ ਨੇ। ਚੱਲ ਆ ਤੇ ਤੀਹ ਤਰੀਕ ਨੂੰ ਦਿਨ ਪੂਰੇ ਹੋ ਗਏ ਜੀ। ਲਕਸ਼ਮੀ ਡੇਅਰੀ ਫਾਰਮ ਦਾ ਜਿਹੜਾ ਕੋਹੇ ਨੂਰ ਬੋਲ ਹੈ, ਤਾਂ ਉਹ ਤੋਂ ਜਿਹੜਾ ਇਹ ਕਨਸੀਵ ਹੈ, ਗੱਭਣ ਹੈ ਝੋਟੀ ਲਕਸ਼ਮੀ ਡੇਅਰੀ ਫਾਰਮ ਵਾਲੇ ਦੇ ਕੋਹੇ ਨੂਰ ਤੋਂ, ਤੇ ਨਾਮ ਅੰਕਲ ਦਾ ਬਹਾਦਰ ਸਿੰਘ ਹੈ ਜੀ। ਤਾਂ ਜਦੋਂ ਤੁਸੀਂ ਇਹ ਨੰਬਰ ਹੈਗਾ ਚੁਰਾਸੀ ਦੋ ਸੌ ਬਹੱਤਰ ਜ਼ੀਰੋ ਛਪੰਜਾ ਤੀਹ, ਤਾਂ ਇਹ ਨੰਬਰ ਹੈ। ਇੱਕ ਲੱਖ ਪੱਚੀ ਹਜ਼ਾਰ ਰੁਪਿਆ ਮੁੱਲ ਕਰਦੇ ਆ ਜੀ। ਤੇ ਬਾਕੀ ਜਿਉਂ-ਜਿਉਂ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਊਂ ਸੀਲ ਆ, ਬਸ ਆਈ ਆ, ਬਸ ਕੱਲਾ ਜਦੋਂ ਉਧਰ ਕੱਢਦੇ ਸੀਗੇ ਉਹ ਨਿਕਲਦੀਆਂ ਨਹੀਂ। ਤੇ ਆਈ ਛੋਟੇ ਭਾਈ ਮਾੜਾ ਜਿਹਾ ਇਧਰੋਂ ਪੈਰ ਜਾ ਲੋਟ ਕਰਾਈ, ਬਸ ਊਂ ਤਾਂ ਖੜ ਗਈ ਮਾੜੀ ਜੀ, ਕਿਉਂਕਿ ਫਿਰ ਵੀ ਬਗਾਨੇ ਬੰਦੇ ਨੂੰ ਕਈ ਵਾਰੀ ਪਸ਼ੂ ਘੂਰ ਜਾਂਦਾ ਹੁੰਦਾ। ਬਸ ਇਧਰੋਂ ਕਰਦਾ, ਛੋਟਾ ਵਿਚਾਰਾ ਨਾਲ ਆਇਆ, ਹੈਲਪ ਕਰਾਈ। ਬਾਪੂ ਦਾ ਘਬਰਾ ਗਿਆ ਸੀ ਥੋੜਾ ਜਿਹਾ, ਕਿਉਂਕਿ ਬਜ਼ੁਰਗਾਂ ਤੋਂ ਲੋਟ ਨਹੀਂ ਆਉਂਦੀਆਂ, ਖਿੱਚ ਲਾਂਦੀਆਂ ਬਾਈ, ਜਾਨ ਹੁੰਦੀ ਹੈ। ਤੁਹਾਨੂੰ ਪਤਾ ਅੱਜ ਕੱਲ ਸੱਟ ਸੁੱਟ ਦਾ ਵੀ ਮੁੜ ਕੇ ਡਰ ਲੱਗਦਾ ਵੀ ਐ ਹੁੰਦਾ ਵੀ ਪਸ਼ੂ ਖਿੱਚ ਖੁੱਚ ਲੈਂਦਾ ਕਈ ਵਾਰੀ, ਹਨਾ। ਤਾਂ ਦੇਖ ਸਕਦੇ ਹਾਂ ਜੀ ਪੂਰੀ ਗੌਰ ਨਾਲ, ਤਸੱਲੀ ਨਾਲ। ਬਾਕੀ ਤੁਸੀਂ ਪਿੰਡ ਆ ਕੇ ਤਾਂ ਇੱਕ ਵਾਰੀ ਰੋਕੀ ਮਾੜੀ।